ਸੋ ਹੈਲੋ ਗਾਇਸ, ਕਿਵੇਂ ਤੁਸੀਂ? ਉਮੀਦ ਕਰਦੇ ਕਿ ਸਾਰੇ ਜਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਮੇਰਾ ਨਾਮ ਹੈ ਬਲਜੀਤ ਕੌਰ ਤੇ ਸਾਡੇ ਚੈਨਲ ਦਾ ਨਾਮ ਹੈ Maa Putt di jodi, ਤੇ ਤੁਸੀਂ ਸਾਡੇ ਚੈਨਲ ਨਾਲ ਬਣੇ ਰਿਹਾ ਕਰੋ। Thank you so ਮੱਚ ਜਿਹੜੇ ਵੀ ਸਾਡੇ ਚੈਨਲ ਨਾਲ ਜੁੜੇ ਰਹਿੰਦੇ ਨੇ ਤੇ ਮੈਸੇਜ ਕਰਦੇ ਨੇ daily. Thank you, thank you, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ thank you ਸਾਰਿਆਂ ਦਾ ਜਿਹੜੇ ਕਮੈਂਟ ਕਰਦੇ ਨੇ ਸੋਹਣੇ ਸੋਹਣੇ, ਤੇ ਬਹੁਤ ਸਾਰਾ ਉਹਨਾਂ ਲਈ ਪਿਆਰ ਦਿਲੋਂ, ਤੇ ਲਵ you ਆ ਵੀ ਸਾਰੇ ਫੈਮਿਲੀ ਦੇ ਨਾਲ, YouTube family ਦੇ ਨਾਲ। So thank you, thank you, ਬਹੁਤ ਬਹੁਤ ਧੰਨਵਾਦ, thank you so ਮੱਚ ਜਿਹੜੇ ਰਿਪਲਾਈ ਦਿੰਦੇ ਨੇ, ਜਿਹੜੇ ਕਮੈਂਟ ਕਰਦੇ ਨੇ ਸੋਹਣੇ ਸੋਹਣੇ। ਮੇਰੀਆਂ ਭੈਣਾਂ ਵੀ ਨੇ, ਮੇਰੇ ਵੀਰ ਵੀ ਨੇ, ਕਾਫੀ ਆ ਜਿਹੜੇ ਮੇਰੇ ਵੀਡੀਓ ਦੇਖਦੇ ਨੇ। So thank you so much. ਤੇ ਅੱਜ ਦੀ ਵੀਡੀਓ ਵੀ ਬਹੁਤ ਵਧੀਆ ਹੈ, ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ, ਬਿਲਕੁਲ ਵੀ ਸਕਿਪ ਨਾ ਕਰਿਓ ਵੀਡੀਓ। ਤੇ ਅੱਜ ਅਸੀਂ ਬਣਾ ਰਹੇ ਹਾਂ ਆਲੂਆਂ ਦੀ ਕੜ੍ਹੀ, ਤੇ ਠੰਡ ਬਹੁਤ ਜ਼ਿਆਦਾ ਹੈ ਬਾਹਰ। ਤੁਹਾਨੂੰ ਮੈਂ ਦਿਖਾਉਂਦੀ ਹਾਂ ਬਾਹਰ ਦਾ ਵਿਊ ਕਿ ਧੁੰਦ, ਮਾਰਨਿੰਗ ਟਾਈਮ ਦੀ ਧੁੰਦ ਪਈ ਆ, ਬਿਲਕੁਲ ਨਹੀਂ ਗਈ ਹੈਗੀ, ਬਹੁਤ ਜ਼ਿਆਦਾ ਠੰਡ ਹੋ ਗਈ ਆ। ਤੁਸੀਂ ਦੇਖ ਸਕਦੇ ਹੋ ਧੁੰਦ। ਸੋ ਗਾਇਸ, ਮੈਂ ਕਿਚਨ ਦੇ ਵਿੱਚ ਆ, ਤੁਸੀਂ ਧੁੰਦ ਬਹੁਤ ਜ਼ਿਆਦਾ ਹੋਈ ਆ, ਦੇਖੋ ਬਹੁਤ ਜ਼ਿਆਦਾ ਧੁੰਦ ਪਈ ਆ ਤੇ ਠੰਡ ਵੱਧਦੀ ਜਾ ਰਹੀ ਆ। ਤੇ ਸਾਨੂੰ ਆਏ ਨੇ ਤਿੰਨ ਵਿਆਹ, ਤੇ ਪਤਾ ਨਹੀਂ ਠੰਡ 'ਚ ਜਾਇਆ ਜਾਊ ਜਾਂ ਨਹੀਂ, ਤੇ ਕੋਸ਼ਿਸ਼ ਕਰਾਂਗੇ ਵੈਸੇ ਜਾਣ ਦੀ, ਕਿਉਂਕਿ ਹਨਾ ਜੇ ਕੋਈ ਇੰਨੇ ਪਿਆਰ ਦੇ ਨਾਲ ਮੈਰਿਜ 'ਤੇ ਬੁਲਾਉਂਦਾ ਹੈ ਤੇ ਜਾਣਾ ਚਾਹੀਦਾ ਸਾਨੂੰ, ਤੇ ਕੋਸ਼ਿਸ਼ ਕਰਾਂਗੇ ਜਾਣ ਦੀ ਜੀ। ਤੇ ਬਾਕੀ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ, ਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਪਲੀਜ਼ ਕਰ ਲਿਓ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ। ਮੇਰਾ ਹੱਥ ਥੱਕ ਗਿਆ ਜੀ। ਤੇ like comment like comment share ਜ਼ਰੂਰ ਕਰ ਦਿਆ ਕਰੋ। ਤੇ ਬਾਕੀ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਪਹਿਲਾਂ ਤੋਂ ਜੁਆਇਨ ਕੀਤਾ, ਪਲੀਜ਼ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ। ਤੇ ਹੁਣ ਆਪਾਂ ਬਣਾਉਣੇ ਆ ਆਲੂਆਂ ਦੀ ਕੜ੍ਹੀ। ਸੋ ਹੁਣ ਅਸੀਂ ਪਾਵਾਂਗੇ ਨਮਕ, ਸੋ ਲੂਣ ਪਾਵਾਂਗੇ ਅਸੀਂ, ਵਿੱਚ ਪਾਵਾਂਗੇ ਹਲਦੀ। ਸੋ ਵਿੱਚ ਅਸੀਂ ਪਾਵਾਂਗੇ ਹਲਦੀ ਜੀ। ਵਿੱਚ ਪਾਵਾਂਗੇ ਮਸਾਲਾ, ਤੇ ਵਿੱਚ ਪਾਵਾਂਗੇ ਥੋੜਾ ਜਿਹੀ ਦੇਗੀ ਮਿਰਚ। ਅਸੀਂ ਪਹਿਲਾਂ ਮਤਲਬ ਤੇਲ ਪਾਇਆ ਸੀ ਇਹਦੇ ਵਿੱਚ, ਉਸ ਤੋਂ ਬਾਅਦ ਆਪਾਂ ਥੋੜਾ ਜਿਹਾ ਜੀਰਾ ਪਾ ਕੇ ਫਿਰ ਪਿਆਜ਼ ਜੋ ਵੀ ਆਪਾਂ ਮਿਕਸੀ ਦੇ ਵਿੱਚ ਗ੍ਰਾਈਂਡ ਕੀਤਾ ਸੀ, ਪਿਆਜ਼ ਲਸਣ ਵਗੈਰਾ, ਤੇ ਉਹ ਆਪਾਂ ਪਾਇਆ। ਉਸ ਤੋਂ ਬਾਅਦ ਆਪਾਂ ਜਦੋਂ ਥੋੜਾ ਜਿਹਾ ਲਾਲਗੀ ਦੇ ਵਿੱਚ ਆ ਗਿਆ, ਸੋ ਉਹਦੇ ਵਿੱਚ ਆਪਾਂ ਪਾ ਦਿੱਤਾ ਜਿਹੜੇ ਵੀ ਮਸਾਲੇ ਹੁੰਦੇ ਨੇ ਸਾਡੇ, ਸੋ ਆਪਾਂ ਉਹ ਇਸਤੇਮਾਲ ਕੀਤੇ ਨੇ। ਤੇ ਆਲੂ ਆਪਾਂ ਹੁਣ ਮੈਸ਼ ਕਰਕੇ ਪਾ ਲਾਂਗੇ ਵਿੱਚ।
ਇੱਧਰ ਮੇਰੇ ਬਰਤਨ ਧੋਣ ਵਾਲੇ ਪਏ ਸਾਰੇ। ਇਹਦੇ ਵਿੱਚ ਪਾਵਾਂਗੇ ਆਪਾਂ ਕੱਟਿਆ ਹੋਇਆ ਧਨੀਆ। ਪਾਤਾ ਹੈ ਪਾਣੀ ਤੇ ਇਹਦੇ ਵਿੱਚ ਆਪਾਂ ਪਾਣੀ ਪਾਤਾ। ਸੋ ਇੱਥੇ ਮੈਂ ਆਲੂ ਛੋਟੇ ਛੋਟੇ ਮੈਸ਼ ਕਰ ਲੂੰਗੀ ਜੀ, ਕਿਉਂਕਿ ਉਹਦੇ ਵਿੱਚ ਪਾਉਣੇ ਅਸਾਂ। ਤੇ ਮੈਨੂੰ ਕੱਟ ਮੈਨੂੰ ਕੱਟ ਕੇ ਆਲੂ ਨਹੀਂ ਇੰਨੇ ਟੇਸਟੀ ਲੱਗਦੇ ਜਿੰਨੇ ਕਿ ਉਬਾਲ ਕੇ ਵਧੀਆ ਲੱਗਦੇ ਆ। ਤੇ ਮੈਂ ਜ਼ਿਆਦਾ ਵੈਸੇ ਕੜ੍ਹੀ ਉਬਾਲ ਕੇ ਹੀ ਬਣਾਉਂਦੀ ਹਾਂ ਆਲੂ, ਕਿਉਂਕਿ ਮੈਨੂੰ ਉਬਾਲ ਕੇ ਹੀ ਵਧੀਆ ਲੱਗਦੇ ਆ ਜੀ। ਹਰ ਇੱਕ ਦੀ ਆਪਣੀ ਆਪਣੀ। ਹੁਣ ਆਪਾਂ ਇਹਨਾਂ ਨੂੰ ਪਾ ਦਾਂਗੇ ਕੁੱਕਰ ਦੇ ਵਿੱਚ। ਸੋ ਮੈਂ ਪਾ ਕੇ ਉਸ ਤੋਂ ਬਾਅਦ ਤੁਹਾਨੂੰ ਦੱਸਦੀ ਹਾਂ, ਕਿਉਂਕਿ ਮੇਰੇ ਕੋਲੋਂ ਫੋਨ ਮੈਂ ਹੱਥ 'ਚ ਫੜਿਆ ਹੋਇਆ ਵਾ ਤੇ ਥੋੜ੍ਹੀ ਮੁਸ਼ਕਿਲ ਹੋ ਜਾਂਦੀ ਹੈ ਜੀ। ਵਿੱਚ ਅਸੀਂ ਪਾਵਾਂਗੇ ਨਿਊਟਰੀ। ਆਪਾਂ ਹੁਣ ਧੋਣੇ ਆ ਬਰਤਨ, ਬਰਤਨ ਸਾਫ਼ ਕਰਾਂਗੇ ਜੀ। ਆਪਾਂ ਬਰਤਨ ਸਾਫ਼ ਕਰਾਂਗੇ ਹੁਣ।
ਸੋ ਗਾਇਸ, ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਜੇ ਮੇਰੀ ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਸੋ ਮਿਲਦੇ ਆਪਾਂ ਵਧੀਆ ਜਿਹੀ ਵੀਡੀਓ ਦੇ ਨਾਲ। Bye bye.